ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਸੱਜਣ ਸੱਚਾ ਪਾਤਸ਼ਾਹੋ ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹੱਲਾ ਚੌਥਾ। ਹਾਰੇ ਜਾਨ ਰਾਮ ਨਾਮ ਗੁਣ ਗਾਵਾ। ਜੇ ਕੋਈ ਨਿੰਦ ਕਰੇ ਹਾਰੇ ਜਨ ਕੀ, ਆਪਣਾ ਗੁਣ ਨ ਗਵਾਵਾ। ਹਾਰੇ ਜਨ ਰਾਮ ਨਾਮ ਗੁਣ ਗਾਵਾ। ਜੇ ਕੋਈ ਨਿੰਦ ਕਰੇ ਹਾਰੇ ਜਨ ਕੀ, ਆਪਣਾ ਗੁਣ ਨ ਗਵਾਵਾ।
ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਾਰੇ ਆਪੇ ਕਾਰ ਕਮਾਵਾ। ਹਾਰੇ ਆਪੇ ਹੀ ਮਤ ਦੇਵਾ ਸੁਆਮੀ, ਹਾਰੇ ਆਪੇ ਬੋਲ ਬੁਲਾਵਾ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪੇ ਪਾਵਾ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਾਰੇ ਆਪੇ ਝਗਰ ਚੁਕਾਵਾ। ਹਾਰੇ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪੇ ਪਾਵਾ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਾਰੇ ਆਪੇ ਝਗਰ ਚੁਕਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਰਾੜੀ ਮਹੱਲਾ ਚੌਥਾ। ਹਾਰੇ ਜਨ ਰਾਮ ਨਾਮ ਗੁਣ ਗਾਵਾ, ਜੇ ਕੋਈ ਨਿੰਦ ਕਰੇ ਹਾਰੇ ਜਨ ਕੀ, ਆਪਣਾ ਗੁਣ ਨਾ ਗਵਾਵਾ।